ਭਾਈ ਜੇ ਕੋਈ ਮੇਰਾ ਨਾਮ ਗੁਰਜੰਟ ਸਿੰਘ ਹੈ ਜੀ, ਪਿੰਡ ਜਮਾਲਪੁਰ ਲੇਲੀ ਦਾ ਮੈਂ ਰਹਿਣ ਵਾਲਾ ਜੀ। ਸਰ ਜੀ, ਜਦੋਂ ਵੀ ਇਹਨਾਂ ਦੇ ਕਿਸੇ ਬੰਦੇ ਨੂੰ ਅਸੀਂ ਫੋਨ ਕਰਦੇ ਹਾਂ ਵੀ ਤੁਸੀਂ ਬਿਜਲੀ ਠੀਕ ਕਰਨ ਆਓ, ਉਹ ਅੱਗੋਂ ਕਿਸੇ ਹੋਰ ਦਾ ਨੰਬਰ ਦਿੰਦੇ ਆ, ਪ੍ਰਾਈਵੇਟ ਬੰਦੇ ਦਾ। ਉਹ ਪ੍ਰਾਈਵੇਟ ਬੰਦਾ ਸਾਨੂੰ ਇਹ ਕਹਿੰਦਾ ਵੀ ਤੁਸੀਂ ਸਾਨੂੰ ਪੈਸੇ ਦਿਓਗੇ ਤਾਂ ਅਸੀਂ ਕੰਮ ਕਰਾਂਗੇ, ਨਹੀਂ ਤੇ ਨਹੀਂ ਕਰਾਂਗੇ। ਜਿਹੜਾ ਪਹਿਲੇ ਬੰਦੇ ਨੂੰ ਫੋਨ ਲਾਈਦਾ, ਉਹ ਚੁੱਕ ਚੁੱਕ ਨੰਬਰ ਹੋਰਾਂ ਦੇ ਦੇਈ ਜਾਂਦਾ। ਇਸ ਕਰਕੇ ਅਸੀਂ ਜਿੰਨੀ ਵਾਰ ਵੀ ਕੰਮ ਕਰਾਇਆ, ਅਸੀਂ ਪੈਸੇ ਦੇ ਕੇ ਕਰਾਇਆ। ਕਦੇ ਆਪ ਕੰਮ ਨਹੀਂ ਆਏ, ਪ੍ਰਾਈਵੇਟ ਬੰਦਿਆਂ ਤੋਂ ਕੰਮ ਕਰਵਾਉਂਦੇ ਆ ਜੀ ਇਹ।
ਨਾਲੇ ਜਦੋਂ ਫੋਨ ਕਰਨੇ ਆ ਉਦੋਂ ਕਹਿੰਦੇ ਨੇ ਵੀ
ਵੀ ਅਸੀਂ ਆ ਗਏ। ਉਸ ਤੋਂ ਬਾਅਦ ਜੀ ਜਦੋਂ ਅਸੀਂ ਇੱਕ ਵਾਰ ਫੋਨ ਕਰਦੇ ਹਾਂ, ਉਸ ਤੋਂ ਬਾਅਦ ਸਾਨੂੰ ਕਹਿੰਦੇ ਆ ਵੀ ਤੁਸੀਂ ਆ ਜਾਓ, ਅਸੀਂ ਕੰਮ ਕਰ ਦਿੰਦੇ ਆ। ਉਸ ਤੋਂ ਬਾਅਦ 2 ਘੰਟਿਆਂ ਬਾਅਦ ਅਸੀਂ ਫੋਨ ਕਰਦੇ ਹਾਂ, ਕਹਿੰਦੇ ਸਾਡੀ ਡਿਊਟੀ ਖਤਮ ਹੋ ਗਈ ਹੈ, ਵੀ ਅਸੀਂ ਹੁਣ ਕੁਝ ਨਹੀਂ ਕਰ ਸਕਦੇ। ਇਦਾਂ ਸਾਨੂੰ ਪਰੇਸ਼ਾਨ ਕਰ ਰਹੇ ਆ ਜੀ।
ਉਹ ਜੇ 4-4 ਦਿਨ ਲਾਈਟ ਬੰਦ ਰਹੂਗੀ ਤੇ ਜਦੋਂ ਜੇ 4-4 5-5 ਦਿਨ ਲਾਈਟ ਰਹੂਗੀ, ਬੰਦਾ ਦੁਖੀ ਹੋ ਕੇ ਕੀ ਕਰੂਗਾ?
4-4 5-5 ਦਿਨ ਲਾਈਟ ਬੰਦ ਰਹਿੰਦੀ ਹੈ ਜੀ।
ਠੀਕ ਹੈ, ਜਿਹੜਾ ਬੰਦਾ ਪਿੰਡ ਦਾ ਸਰਪੰਚ ਆ ਜਾਂ ਉਹਨੂੰ ਨੁਮਾਇੰਦਾ ਬਣਾਇਆ ਤੇ ਲੋਕ ਜਿਹੜੇ ਉਹਦੇ ਕੋਲ 4 ਦਿਨ ਹੋ ਗਿਆ ਜਾਂਦੇ ਆ, ਜਾ ਕੇ ਰੋਲਾ ਪਾਉਂਦੇ ਆ ਵੀ ਸਾਡੀ ਲਾਈਟ ਬੰਦ ਆ, ਸਾਡੀ ਕੋਈ ਸੁਣਦਾ ਨਹੀਂ। ਤੇ ਜੇ ਸਰਪੰਚ ਸਾਹਿਬ ਨੇ ਜਦਬਾਜੀ ਜਾ ਕੇ ਜਾਂ ਇਹ ਲੋਕਾਂ ਡੇਲੀ ਉਹਨਾਂ ਦੇ ਘਰੇ ਜਾਂਦੇ ਆ, ਇੱਕ ਬੰਦੇ ਦੇ ਘਰੇ ਜੇ ਇੱਕ ਵਾਰੀ ਬੰਦਾ 10 ਵਾਰੀ ਚਲੇ ਜਾਵੇ ਤੇ ਉਹ ਬੰਦਾ ਕਿੰਨਾ ਪਰੇਸ਼ਾਨ ਹੁੰਦਾ। ਤੇ ਇਹ ਲੋਕ ਜਿਹੜੇ 4 ਦਿਨ ਦੇ ਧੱਕੇ ਖਾ ਰਹੇ ਆ, ਕਿਸੇ ਦੀ ਮੱਝ ਮਰ ਗਈ, ਕਿਸੇ ਨੂੰ ਕਰੰਟ ਪੈ ਗਿਆ, ਕਿਸੇ ਨੇ ਬੱਚੇ ਨੂੰ ਆ ਕੇ ਸਕੂਲੇ ਭੇਜਣੇ ਆ, ਕਿਸੇ ਨੇ ਬਾਥਰੂਮ ਜਾਣਾ, ਇਸ ਗੱਲ ਦਾ
ਬਹੁਤ ਜ਼ਿਆਦਾ ਜੀ,
ਭਾਜੀ ਪਰਨੇ ਦਾ ਮੁੰਡਾ ਖਿੱਚਿਆ ਉੱਥੋਂ।
ਨਹੀਂ ਪਤਾ। ਇਹ ਕਹਿੰਦੇ ਗਾਲਾਂ ਕੱਢੀਆਂ, ਇਹਨਾਂ ਨੂੰ ਗਾਲਾਂ ਦਾ ਪਤਾ ਲੱਗ ਗਿਆ, ਇਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਪਿੰਡ ਵਾਲੇ ਨੇ ਨਹਾਉਣਾ ਕਿੱਦਾਂ, ਬੱਚੇ ਨੇ ਸਕੂਲਾਂ ਕਿੱਦਾਂ ਜਾਣਾ। ਜੇ ਸਰਪੰਚ ਸਾਹਿਬ ਦੇ ਉੱਤੇ ਕੋਈ ਕਾਰਵਾਈ ਹੁੰਦੀ ਆ, ਸਾਰਾ ਪਿੰਡ ਜਿਹੜਾ ਤੇ ਧਰਨਾ ਦਊਗਾ, ਚਾਹੇ ਕੁਝ ਵੀ ਹੋ ਜਾਵੇ, ਕਿਉਂਕਿ ਅਸੀਂ ਆਪਣੇ ਹੱਕ ਲਈ ਲੜ ਰਹੇ ਹਾਂ, ਅਸੀਂ ਆਪਣੇ ਹੱਕ ਲਈ ਲੜ ਰਹੇ ਹਾਂ।
ਬਿਲਕੁਲ ਸਹੀ ਗੱਲ ਹੈ ਜੀ।
ਅੱਜ ਦੇ ਟਾਈਮ ਦੇ ਉੱਤੇ ਅੱਧਾ ਘੰਟਾ ਲਾਈਟ ਬੰਦ ਹੋ ਜਾਵੇ, ਲੋਕੀ ਸੜਕਾਂ ਜਾਮ ਕਰ ਦਿੰਦੇ ਆ।
5 ਦਿਨ ਹੋ ਗਏ ਜੀ।
ਸਾਡਾ ਪਿੰਡ ਦਾ ਫਿਰ ਵੀ ਉਹਨੇ ਆਪਣੇ ਆਪ ਨੂੰ ਸਬਰ ਸੰਤੋਖ ਰੱਖਿਆ, ਉਹਨੇ ਤਾਂ ਕਿਸੇ ਨੂੰ ਕਿਹਾ ਹੀ ਨਹੀਂ। ਇਹ ਜਿਹੜੇ ਪ੍ਰਾਈਵੇਟ ਲੋਕ ਨੇ, ਇੱਕ ਤਾਂ ਪੈਸੇ ਦੇਵੋ, ਇੱਕ ਇਹਨਾਂ ਕੋਲੋਂ ਪਰਚੇ ਕਰਾਓ। ਇਹ ਕਿਹੜੀ ਕਿਤਾਬ 'ਚ ਲਿਖਿਆ? ਅਸੀਂ ਸਰਕਾਰ ਨੂੰ ਮੰਗ ਕਰਦੇ ਹਾਂ, ਪ੍ਰਸ਼ਾਸਨ ਨੂੰ ਵੀ, ਜੇ ਇਹਨਾਂ ਨੇ ਸਰਪੰਚ ਤੇ ਕਾਰਵਾਈ ਕੀਤੀ ਤੇ ਅਸੀਂ ਇੱਥੇ ਧਰਨੇ ਤੇ ਬੈਠਾਂਗੇ, ਮਰਨ ਵਰਤ ਤੇ ਬੈਠਾਂਗੇ।
ਭਾਈ ਗੁਰਵਿੰਦਰ ਸਿੰਘ ਜੀ, ਪਿੰਡ ਜਮਾਲਪੁਰ ਲੇਲੀ ਵਾਸੀ। ਹਾਂਜੀ ਹਾਂਜੀ ਹਾਂਜੀ, ਸਰਪੰਚ ਸਾਹਿਬ ਸਾਰਾ ਪਿੰਡ ਹੀ ਆਇਆ ਜੀ।
ਤੁਸੀਂ ਸਰਪੰਚ ਸਾਹਿਬ ਵੱਲੋਂ ਆਏ ਹੋ?
ਹਾਂਜੀ,
ਉਹ ਕਹਿੰਦੇ ਗਾਲ ਗਲੋਚੀ ਬੜੀ ਹੋਈ ਆ ਫੋਨ ਦੇ ਉੱਤੇ, ਕੀ ਮਾਮਲਾ ਸਾਰਾ?
ਗਾਲ ਗਲੋਚ ਤਾਂ ਹੋਈ ਜੀ, 4-5 ਦਿਨਾਂ ਤੋਂ ਜਿਹੜੀ ਨਾ ਲਾਈਟ ਨਹੀਂ ਆ ਰਹੀ ਸੀ, ਪਿੰਡ ਵਾਲੇ ਸਾਰੇ ਦੁਖੀ ਸੀ, ਸਕੂਲ ਵਾਲੇ ਬੱਚੇ ਵਰਦੀਆਂ ਨਹੀਂ ਧੋਈਆਂ ਗਈਆਂ, ਇੱਥੋਂ ਤਾਂ ਹੀ ਦੁਖੀ ਸੀ ਪਿੰਡ ਵਾਲੇ ਸਾਰੇ। ਠੀਕ ਹੈ ਜੀ, ਉਹ ਸਾਰੇ ਪਿੰਡ ਵਾਲੇ ਗਏ, ਜਾ ਕੇ ਉਹਨਾਂ ਸਰਪੰਚ ਸਾਹਿਬ ਨੂੰ ਕਿਹਾ ਬਈ ਤੂੰ ਪਿੰਡ ਦਾ ਸਰਪੰਚ ਬਣਿਆ, ਵੀ ਤੂੰ ਕੋਈ ਹੱਲ ਕਰ। ਉਹਨਾਂ ਫੋਨ ਲਾਇਆ, ਅੱਗੋਂ ਫੋਨ ਦੇ ਉੱਤੋਂ ਉਹਨਾਂ ਨੂੰ ਇੱਕ ਨੰਬਰ ਦਿੱਤਾ ਵੀ ਤੁਸੀਂ ਫਲਾਣੇ ਫੋਨ ਲਾ ਲਓ। ਉਹ 2 ਦਿਨ ਐਸੇ ਵਿੱਚ ਹੀ ਲੰਘ ਗਏ। ਫਿਰ ਪਿੰਡ ਇਕੱਠਾ ਹੋ ਕੇ ਦੂਜੀ ਵਾਰ ਗਿਆ, ਉਹਨਾਂ ਦੁਬਾਰੇ ਫੋਨ ਲਾਇਆ, ਫੋਨ ਦੇ ਵਿੱਚ SDO ਸਾਹਿਬ ਨਾਲ ਗੱਲਬਾਤ ਹੋਈ। ਉਹ ਜੀ ਟਾਲ ਮਟੋਲਾ ਕਰ ਲਾ ਪਈ, ਤੁਸੀਂ ਕਿਹੜੇ ਪਿੰਡ ਦੇ ਹੋ ਜੀ, ਤੁਸੀਂ ਅਸੀਂ ਕਰ ਦਿੰਦੇ ਹਾਂ ਜੀ ਹੱਲ ਜੇ ਵੋ। ਉਹਦੇ ਵਿੱਚ ਉਹ ਕਰਦਿਆਂ ਕਰਦਿਆਂ ਹਾਈਪਰ ਹੋ ਗਏ, ਇੱਕ ਦੂਜੀ ਨਾਲ ਚਲੋ ਬੋਲੇ। ਉਹਨਾਂ ਰਿਕਾਰਡਿੰਗ ਕਰ ਲਈ ਸਰਪੰਚ ਸਾਹਿਬ ਦੀ, ਜਿੱਥੋਂ ਸਰਪੰਚ ਸਾਹਿਬ ਬੋਲੇ ਨੇ। ਜੋ ਪਹਿਲਾਂ ਉਹਨਾਂ ਨੂੰ ਹਾਈਪਰ ਕੀਤਾ ਹੈ, ਉਹਨਾਂ ਨੂੰ ਉਕਸਾਇਆ ਹੈ, ਉਹ ਰਿਕਾਰਡਿੰਗ ਹੈ ਨਹੀਂ, ਕਿਉਂਕਿ ਨਾ ਹੀ ਸਰਪੰਚ ਦੇ ਦਿਮਾਗ 'ਚ ਸੀ।
ਇਸ ਤੋਂ ਬਾਅਦ ਕੋਈ ਵੀ ਆਈਫੋਨ ਸੀ ਉਹਨਾਂ ਕੋਲ, ਨਾ ਰਿਕਾਰਡਿੰਗ ਹੁੰਦੀ ਉੱਤੇ, ਤੁਹਾਨੂੰ ਪਤਾ ਜੀ।
ਆਈਫੋਨ ਤੇ ਰਿਕਾਰਡਿੰਗ ਹੁੰਦੀ ਨਹੀਂ।
ਆਹ ਗੱਲ ਹੋਈ ਸਾਰੀ। ਹੁਣ ਇਹ ਕਹਿੰਦੇ ਜੀ ਅਸੀਂ ਉੱਤੇ ਪਰਚਾ ਕਰਾਉਣਾ ਸਰਪੰਚ। ਤੁਸੀਂ ਦੱਸੋ, ਜੇ ਪਿੰਡ ਵਾਲਿਆਂ ਦੀ ਸੁਣ ਕੇ ਉਹਨਾਂ ਗੱਲ ਕਰ ਲਈਏ, 2-3 ਦਿਨ ਤੋਂ ਜਿਹੜਾ ਬੰਦਾ ਦੁਖੀ ਏ ਉਹ ਕੀ ਕਰ ਸਕਦਾ, ਮੈਨੂੰ ਦੱਸੋ ਪਹਿਲੇ? ਕਿਹਦੇ ਕੋਲ ਜਾ ਕੇ ਕੰਪਲੇਂਟ ਲਿਖਾਵੇ, ਕੀ ਕਰੇ? ਅੱਗੇ ਵੀ ਸਾਡਾ ਪਿੰਡ 2 ਵਜੇ ਰਾਤੀ ਆਇਆ ਸੀ, ਇੱਥੇ ਧਰਨਾ ਦੇ ਕੇ ਗਿਆ ਸੀ 2 ਵਜੇ ਰਾਤੀ। ਤੁਸੀਂ ਇੱਥੇ ਬਿਜਲੀ ਵਾਲੇ ਕੰਮ ਕਰਕੇ ਮਹੀਨਾ ਪਹਿਲੇ ਆਏ ਸੀ, ਅਸੀਂ ਕੰਪਲੇਂਟ ਦੇ ਕੇ ਗਏ, ਸਾਰਾ ਪਿੰਡ ਆਇਆ।
ਬਿਜਲੀ ਵਾਸਤੇ
ਵਾਰ-ਵਾਰ ਇਸੇ ਕੰਮ ਲੱਗੇ ਰਹੀਏ ਜੀ।
ਉਦੋਂ ਵੀ ਸਾਰਾ ਪਿੰਡ ਹੀ ਆਇਆ।
ਉਦੋਂ ਵੀ ਸਾਰਾ ਪਿੰਡ ਹੀ ਆਇਆ ਸੀ ਇਕੱਠਾ ਹੋ ਕੇ, ਹੁਣ ਵੀ ਸਾਰਾ ਪਿੰਡ ਹੀ ਆਇਆ। ਅਸੀਂ ਕਹਿੰਦੇ ਆ ਵੀ ਚਲੋ ਜੇ ਉਹ ਸਰਪੰਚ ਸਾਹਿਬ ਦੇ ਪਰਚਾ ਹੁੰਦਾ ਨਾ, ਤੇ ਅਸੀਂ ਵੀ ਧਰਨਾ ਦੇ ਦਾਂਗੇ,
ਜੇਕਰ ਸਰਪੰਚ ਸਾਹਿਬ ਤੇ ਪਰਚਾ ਹੁੰਦਾ ਧਰਨੇ ਜ਼ਰੂਰ
ਅਸੀਂ ਧਰਨੇ ਲਾਵਾਂਗੇ।
ਠੀਕ ਹੈ ਨਾ? ਅਸੀਂ ਬਰਾਬਰ ਪਰਚਾ ਕਰਾਂਗੇ। ਫਿਰ 24 ਘੰਟੇ ਸਰਕਾਰ ਦੇ ਆਰਡਰ ਨੇ, ਸਾਨੂੰ 24 ਘੰਟੇ ਲਾਈਟ ਪੂਰੀ ਕਰ ਦੇਣ, ਇੱਕ ਇੱਕ ਮਿੰਟ ਵੀ ਨਹੀਂ ਹੋਣੀ ਚਾਹੀਦੀ ਜੀ ਮਿਸ, ਬੰਦ ਹੋਣੀ ਚਾਹੀਦੀ।
ਬੰਦ ਹੋਣੀ ਚਾਹੀਦੀ।
ਅਸੀਂ ਇਹ ਕਹਿੰਦੇ ਹਾਂ। ਮੇਰਾ ਨਾਮ ਗੁਰਵਿੰਦਰ ਸਿੰਘ ਹੈ ਜੀ, ਵਾਸੀ ਜਮਾਲਪੁਰ ਲੇਲੀ ਜੀ।
ਸਰਪੰਚ ਸਾਹਿਬ ਤੇ ਜਿਹੜੇ ਆਰੋਪ ਲੱਗ ਰਹੇ ਆ, ਉਹ ਕੀ?
ਜੀ ਸਰਪੰਚ ਸਾਹਿਬ ਨੂੰ ਪਹਿਲੇ ਇਹਨਾਂ ਹਾਈਪਰ ਕੀਤਾ। ਪਿਛਲੇ 10 ਦਿਨਾਂ ਤੋਂ ਜਿਹੜੀ ਲਾਈਟ ਸਾਡੀ ਨਾ ਟੁੱਟ ਭੱਜ ਆ ਰਹੀ ਸੀ, 4 ਦਿਨਾਂ ਤੋਂ ਇੰਨੀ ਜ਼ਿਆਦਾ ਸਾਡੀ ਲਾਈਟ ਹੀ ਨਹੀਂ ਆਈ ਹੈਗੀ। ਪਸ਼ੂ ਜਿਹੜੇ ਜਮਾਲਪੁਰ ਲੇਲੀ, ਪਸ਼ੂ ਜਿਹੜੇ ਪਾਣੀ ਪਿਆਣ ਤੋਂ ਨੇ, ਲੇਡੀਜ਼ ਨੇ ਬਾਹਰ ਅੰਦਰ ਜਾਣਾ ਹੁੰਦਾ। ਹੁਣ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਉਹ ਗੱਲਾਂ ਨਹੀਂ ਰਹੀਆਂ ਹੈਗੀਆਂ। ਉਹਦੇ ਕਰਕੇ ਪਿੰਡ ਵਾਲੇ ਸਾਰੇ ਜਾ ਕੇ ਸਰਪੰਚ ਸਾਹਿਬ ਨੂੰ ਪੈ ਗਏ ਵੀ ਤੂੰ ਸਰਪੰਚ, ਤੈਨੂੰ ਵੋਟਾਂ ਪਾ ਕੇ ਬਣਾਇਆ ਸੀ, ਵੀ ਤੂੰ ਸਾਡੀ ਗੱਲ ਹੀ ਨਹੀਂ ਕਰਦਾ ਪਿਆ। ਸਰਪੰਚ ਸਾਹਿਬ ਨੂੰ 2 ਦਿਨ ਹੋ ਗਿਆ ਫੋਨ ਲਾਉਂਦਿਆਂ ਨੂੰ, 2 ਦਿਨ ਤੋਂ ਫੋਨ ਲਾ ਰਹੇ ਨੇ, ਉਹਨਾਂ ਨੂੰ ਅੱਗੋਂ ਜਵਾਬ ਮਿਲ ਰਿਹਾ, ਕਿਹੜਾ ਸਰਪੰਚ, ਕਿੱਥੋਂ ਦਾ ਸਰਪੰਚ ਹੈ ਤੂੰ, ਕਿਹੜੀ ਗੱਲੋਂ?
ਪੂਰੀ
ਸਰ, ਸਾਡਾ ਇੱਕ ਮੁਲਾਜ਼ਮ ਹੈ ਬਿਜਲੀ ਬੋਰਡ ਚ ਲਾਈਨਮੈਨ ਦਾ ਜੀ, ਤੇ ਰਵੀ ਕੁਮਾਰ ਜੀ, ਤੇ ਆਪਣੇ ਕਾਕੋਵਾਲ ਜੀ। ਤੇ ਗੱਲ ਹੋਈ ਐਂ ਜੀ, ਇਹ ਮੁੰਡੇ ਕਮੇਟੀਆਂ ਚੱਲੀ, ਇਹ ਮੁੰਡੇ ਦੀ ਡਿਊਟੀ ਹੋਈ 3 ਵਜੇ ਸਟਾਰਟ ਜੀ।
ਦੀ ਗੱਲ ਹੋਈ ਗਈ ਸੀਗੀ ਪੂਰਾ।
3 ਵਜੇ ਡਿਊਟੀ ਸਟਾਰਟ ਹੋਈ ਹੈ। ਇਹਨੂੰ ਫੋਨ ਆਇਆ ਐਮਐਲਏ ਉਹ ਆਪਣੇ ਸਰਪੰਚ ਸਾਹਿਬ ਦਾ, ਤੇ ਕਹਿੰਦੇ ਤੇ ਬਈ ਥੋੜੀ ਸਰਪੰਚ ਸਾਹਿਬ ਨਾਲ ਗੱਲ ਕਰੋ, ਤੇ ਉਹ ਕਹਿੰਦਾ ਕਰਾਓ ਜੀ। ਕਿਉਂ ਗੱਲ ਕਰਾਈ ਤੇ ਉਹਨੇ ਇੰਨੀ ਗੰਦੀ ਗਾਲਾਂ ਕੱਢੀਆਂ, ਕਹਿੰਦਾ ਤੁਸੀਂ ਕਹਿੰਦਾ ਕੰਮ ਨਹੀਂ ਕਰਦੇ, ਬਹੁਤ ਕੁਛ ਉਲਟ ਬੋਲੇ ਨੇ।
ਕਿੰਨੇ
ਤੇ ਆਪਣੇ ਸਰਪੰਚ ਸਾਹਿਬ ਤੇ
ਸਰਪੰਚ ਆਪ ਹੈ ਵੀ ਨਹੀਂ ਜੀ, ਸਰਪੰਚ ਤਾਂ ਉਹਨਾਂ ਦੇ
ਜੱਸਾ
ਉਹਦੇ ਸਰਪੰਚ ਉਹਦੇ ਘਰ ਦੇ ਨਹੀਂ, ਆਪ ਨਹੀਂ ਹੈਗਾ ਉਹ, ਤੇ ਉਹਦੇ ਕਰਕੇ ਬਹੁਤ ਲੋਕਾਂ ਨੂੰ ਗਾਲਾਂ ਕੱਢੀਆਂ। ਮੈਂ ਕਈ ਕੱਲ੍ਹ ਸੋਹਾਂ ਖਵਾਈਆਂ ਨੇ ਜੀ, ਸ਼ਾਮ ਨੂੰ ਗਾਲਾਂ ਕੱਢਣੀਆਂ ਚਾਲੂ ਕਰਤੀਆਂ।
ਦਬਦਬਾ ਤੋਂ
ਫਿਰ ਤੁਹਾਨੂੰ ਪਤਾ ਨਾ ਸਰਕਾਰਾਂ ਸਾਰੇ ਰਲੇ ਮਿਲੀਆਂ ਨੇ, ਤੇ ਸਰਕਾਰਾਂ ਮੂਹਰੇ ਕਿਹਨੂੰ ਕਹੀਏ ਮਾੜੀ। ਹੁਣ ਅਸੀਂ ਉਹ ਮੰਗ ਹੀ ਕਰਦੇ ਪਰਚਾ ਕਰਾਵਾਂਗੇ, ਜਾਂ ਪਰਚਾ ਨਹੀਂ ਕਰਾਉਣਾ ਫਿਰ ਮੀਡੀਆ ਸਾਹਮਣੇ ਆ ਕੇ ਮਾਫੀ ਮੰਗੇ, ਫਿਰ ਅਸੀਂ ਕਰਾਂਗੇ ਕਾਰਵਾਈ। ਗੱਲ ਇਹਨਾਂ ਨਾਲ ਹੋਈ ਹੈ ਜੀ, ਉਹ ਕਹਿੰਦੇ ਆਪਣੇ ਗੱਲ ਹੋਈ ਸੀ ਆਪਣੇ ਐਚਓ ਸਾਹਿਬ ਨਾਲ, ਤੇ ਉਹ ਕਹਿੰਦੇ ਅਸੀਂ ਕਹਿੰਦੇ ਮਾਫੀ ਮੰਗਣੀ ਨਹੀਂ ਕਹਿੰਦੇ ਮੀਡੀਆ ਸਾਹਮਣੇ, ਤੇ ਕਹਿੰਦੇ ਤੁਸੀਂ ਪਰਚਾ ਕਰ ਦਿਓ। ਉੱਪਰ ਉਹਨੇ ਇੰਨੀ ਆਕੜ ਹੈ ਤੇ ਆਕੜ ਨਾਲ ਬੋਲਦੇ, ਕਹਿੰਦੇ ਪਰਚਾ ਕਰ ਦਿਓ, ਦੇਖ ਲਾਂਗੇ ਫਿਰ।
ਇਹ ਕੋਈ ਸਰਪੰਚ ਹੈ ਇੱਧਰ ਜਮਾਲਪੁਰ ਸਾਈਡ ਦਾ, ਜਮਾਲਪੁਰ ਲੇਲੀ ਸਾਈਡ ਦਾ ਸਰਪੰਚ ਆ। ਉਹਨੇ ਬਿਜਲੀ ਮਹਿਕਮੇ ਦੇ ਮੁਲਾਜ਼ਮਾਂ ਦੇ ਨਾ ਕਿਸੇ ਦੇ ਫੋਨ ਕਰਕੇ ਗਾਲਮੰਦਾ ਕੀਤਾ, ਬਹੁਤ ਜ਼ਿਆਦਾ ਗਾਲਮੰਦਾ ਤਾਂ ਅਸੀਂ ਵੀ ਸੁਣਿਆ, ਬਹੁਤ ਗੰਦੀਆਂ ਗਾਲਾਂ ਕੱਢੀਆਂ ਬਿਜਲੀ ਮਹਿਕਮੇ ਦੇ ਮੁਲਾਜ਼ਮ ਨੂੰ। ਉਹਦੇ ਵਾਸਤੇ ਬੜੀ ਗਲਤ ਗੱਲ ਆ। ਸਰਪੰਚ ਨੂੰ ਬੁਲਾਇਆ, ਪੜਤਾਲ ਕਰ ਰਹੇ ਹਾਂ। ਦੇਖੋ ਜੋ ਵੀ ਹੁੰਦਾ ਵਾ ਉਹ ਬਾਕੀ ਤੁਹਾਡੇ ਧਿਆਨ ਚ ਲਿਆ ਦਾਂਗੇ।
ਕਿਹੜਾ ਸਰਪੰਚ ਹੈ ਔਰ ਕੀ ਨਾਮ ਆ ਉਹਦਾ?
ਇਹ ਨਵਾਂ ਬਣਿਆ ਸਰਪੰਚ ਆ ਕੋਈ ਜਮਾਲਪੁਰ ਲੇਲੀ ਸਾਈਡ ਦਾ ਵਾ, ਉਹਦਾ ਮੋਬਾਈਲ ਫੋਨ ਨੰਬਰ ਹੈਗਾ, ਬਾਕੀ ਉਹਨੂੰ ਲੈਣ ਦਾ ਬੁਲਾ ਲਿਆ ਵਾ।
ਗੱਲ ਕੀ ਹੋਈ ਹੈ ਪਤਾ ਲੱਗਿਆ?
ਗੱਲ ਹੋਈ ਸੀ ਕੋਈ ਬਿਜਲੀ ਨਾ ਆਉਣ ਤੋਂ, ਬਿਜਲੀ ਦਾ ਕਿਤੇ ਕੱਟ ਕੁੱਟ ਲੱਗਾ ਹੋਣਾ, ਇਸ ਤੋਂ ਕੋਈ ਇਹਨਾਂ ਦਾ ਬਿਜਲੀ ਕਰਮਚਾਰੀ ਸੀ ਦਾ ਮੁੰਡਾ, ਉਹਨੂੰ ਕਿਤੇ ਗਾਲਮੰਦਾ ਕੀਤਾ ਉਹਨੇ, ਬਹੁਤ ਜ਼ਿਆਦਾ ਗਲਤ ਕੀਤਾ। ਵੈਸੇ
ਮਤਲਬ ਕਹਿ ਸਕਦੇ ਹਾਂ ਕਿ ਸਰਪੰਚ ਆਪਣੀ ਜਿਹੜੀ ਹੈਗੀ ਹੈ ਪਹੁੰਚ
ਧੌਂਸ ਦਿਖਾ ਰਿਹਾ ਜੀ, ਨਵੇਂ ਸਰਪੰਚ ਬਣਨ ਦੇ ਚਾਅ ਦੇ ਵਿੱਚ ਉਹ ਬਿਜਲੀ ਮਹਿਕਮੇ ਨੂੰ ਆਪਣੀ ਧੌਂਸ ਦਿਖਾ ਰਿਹਾ, ਜਿਹੜਾ ਕਿ ਬਹੁਤ ਸਰਾਸਰੀ ਗਲਤੀ ਹੈ, ਜ਼ਿਆਦਤੀ ਕੀਤੀ ਮੁਲਾਜ਼ਮਾਂ ਨੇ। ਪੜਤਾਲ ਉਹਦੀ ਚੱਲ ਰਹੀ ਹੈ, ਕਰ ਰਹੇ ਹਾਂ, ਉਹਨੂੰ ਬੁਲਾ ਲਿਆ ਵੈਸੇ। ਬਾਕੀ ਦੇਖਦੇ ਉਹਨਾਂ ਦੇ ਆਪਸ ਵਿੱਚ ਕੰਪਰੋਮਾਈਜ਼ ਦੀ ਗੱਲ ਚੱਲਦੀ ਹੈ, ਜੇ ਕੰਪਰੋਮਾਈਜ਼ ਨਾ ਹੋਇਆ ਤਾਂ ਉਹਦੇ ਖਿਲਾਫ ਜੋ ਆ ਪ੍ਰੀਵੈਂਟਿਵ ਐਕਸ਼ਨ ਲਿਆ ਜਾਊਗਾ। ਜੋ ਉਹਨੇ ਗਾਲਮੰਦਾ ਕੀਤਾ, ਬਹੁਤ ਗਲਤ ਕੀਤਾ।